ਇਸ ਅੰਦੋਲਨ ਦੀ ਖੂਬਸੂਰਤੀ ਇਹ ਹੈ ਕਿ ਇਸ ਅੰਦੋਲਨ ਦੇ ਵਿੱਚ ਵੱਡਾ ਛੋਟਾ ਕੋਈ ਵੀ ਨਹੀਂ, ਸਭ ਇੱਕ ਬਰਾਬਰ ਨੇ। ਕਲਾਕਾਰ ਵੀ ਟਰਾਲੀਆਂ ਦੇ ਵਿੱਚ ਅੱਜ ਰਾਤਾਂ ਗੁਜ਼ਾਰ ਰਹੇ ਨੇ, ਵੱਡੇ ਵੱਡੇ ਘਰਾਣਿਆਂ ਦੇ ਲੋਕ ਵੀ ਇਹਨਾਂ ਟਰਾਲੀਆਂ ਦੇ ਵਿੱਚ ਹੀ ਰਹਿ ਰਹੇ ਨੇ ਅਤੇ ਵਹੀਰਾ ਕੱਤ ਕੇ ਪੰਜਾਬ ਅਤੇ ਦੇਸ਼ ਭਰ ਤੋਂ ਨੌਜਵਾਨ ਅਤੇ ਕਿਸਾਨ ਇੱਥੇ ਪਹੁੰਚ ਰਹੇ ਨੇ। ਮੇਰੇ ਨਾਲ ਨੇ ਪੰਜਾਬ ਦੇ ਪ੍ਰਸਿੱਧ ਲੇਖਕ ਗਾਇਕ ਬੀਰ ਸਿੰਘ, ਜੋ ਪਹਿਲੇ ਦਿਨ ਤੋਂ ਹੀ ਕਿਸਾਨੀ ਦੇ ਹੱਕ ਦੇ ਵਿੱਚ ਤੁਰੇ ਹੋਏ ਨੇ। ਕਹਿੰਦੇ ਨੇ ਕਿ ਕਾਨੂੰਨ ਰੱਦ ਕਰਵਾ ਕੇ ਹੀ ਛੱਡਾਂਗੇ। ਅੱਜ ਅਸੀਂ ਸਿੰਘੂ ਬਾਰਡਰ ਦੇ ਉੱਪਰ ਬੈਠੇ ਹਾਂ। ਇਹ ਜਿਹੜੀ ਟਰਾਲੀ ਦੇ ਅਸੀਂ ਬੈਠੇ ਹਾਂ, ਇਸੇ ਟਰਾਲੀ ਦੇ ਵਿੱਚ ਹੀ ਮੀਟਿੰਗਾਂ ਹੋ ਰਹੀਆਂ ਨੇ, ਇਸੇ ਟਰਾਲੀ ਦੇ ਵਿੱਚ ਇਹ ਰਹਿੰਦੇ ਨੇ। ਬੀਰ ਸਿੰਘ ਜੀ, ਮੈਨੂੰ ਲੱਗਦਾ ਕਿ ਅੱਜ ਸੱਤਵਾਂ ਦਿਨ ਚੱਲ ਰਿਹਾ ਜੀ ਇਸ ਅੰਦੋਲਨ ਦਾ ਇਸ ਸੜਕ ਦੇ ਉੱਪਰ। ਕਿਵੇਂ ਦੇਖਦੇ ਹੋ ਸੱਤਵਾਂ ਦਿਨ ਅੱਜ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਪੰਜਾਬ ਦੀ ਨੌਜਵਾਨੀ, ਹਰਿਆਣੇ ਦੀ ਨੌਜਵਾਨੀ, ਜਿੰਨੇ ਵੀ ਇੱਥੇ ਇਕੱਠੇ ਹੋਏ ਨੇ, ਜਿੰਨੀਆਂ ਵੀ ਸਟੇਟਸ ਇਕੱਠੀਆਂ ਨੇ, ਸ਼ਲਾਘਾਯੋਗ ਗੱਲ ਇਹ ਹੈ ਕਿ ਸਾਰੇ ਅਜੇ ਤੱਕ ਸ਼ਾਂਤੀ ਬਣਾ ਕੇ ਰੱਖੀ ਹੋਈ ਆ। ਨੋ ਡਾਊਟ ਕੱਲ ਗਵਰਨਮੈਂਟ ਨਾਲ ਜਿਹੜੀ ਮੀਟਿੰਗ ਸੀਗੀ, ਉਸ ਮੀਟਿੰਗ ਦੇ ਵਿੱਚ ਫੇਰ ਸਾਨੂੰ ਅਗਲੀ ਤਰੀਕ ਤੇ ਪਾਇਆ ਗਿਆ। ਸਾਨੂੰ ਖਦਸ਼ਾ ਇਹ ਸੀਗਾ ਕਿ ਕਿਤੇ ਨਾ ਕਿਤੇ ਇਸ ਗੱਲ ਨੂੰ ਵਾਇਲੈਂਸ ਦੇ ਵਿੱਚ ਤਬਦੀਲ ਨਾ ਕਰ ਦਿੱਤਾ ਜਾਵੇ, ਕਿਉਂਕਿ ਉਹਨਾਂ ਦੇ ਆਪਣੇ ਬੰਦੇ ਵੀ ਰਲੇ ਹੋਏ ਨੇ ਭੀੜ ਦੇ ਵਿੱਚ। ਤਾਂ ਪਰ ਵਧੀਆ ਗੱਲ ਇਹ ਰਹੀ ਕਿ ਮੁੰਡਿਆਂ ਨੇ ਸ਼ਾਂਤੀ ਬਣਾ ਕੇ ਰੱਖੀ ਔਰ ਬੜੇ ਸਹਿਜ ਦੇ ਨਾਲ, ਬੜੇ ਠਰਮੇ ਦੇ ਨਾਲ, ਕਿਉਂਕਿ ਪਤਾ ਹੈ ਕਿ ਅਸੀਂ ਹੱਕ ਲੈ ਕੇ ਜਾਣੇ ਆ ਤੇ ਉਹਨਾਂ ਨੂੰ ਸਹੀ ਤਰੀਕਾ ਪਤਾ ਹੈ। ਹੁਣ ਅਸੀਂ ਮਾਰ ਨਹੀਂ ਖਾਵਾਂਗੇ।
ਹੁਣ ਫੇਰ ਕਹਿੰਦੇ ਕਿ ਕੱਲ ਮੀਟਿੰਗ ਆ, ਮੀਟਿੰਗ ਦੇ ਵਿੱਚ ਹੈ ਕਿਉਂਕਿ ਇੰਟਰਨਲ ਸੋਰਸਸ ਇਹ ਦੱਸ ਰਹੇ ਆ ਕਿ ਕੇਂਦਰ ਕਹਿੰਦੀ ਹੈ ਕਿ ਸੋਧ ਕਰ ਦਿੰਦੇ ਆ, ਤਾਂ ਇਧਰ ਆਪਣੇ ਜਥੇਬੰਦੀਆਂ ਕਹਿੰਦੀਆਂ ਨੇ, ਨੌਜਵਾਨ ਕਹਿੰਦੇ ਨੇ ਕਿ ਸੋਧ ਨਹੀਂ, ਕਾਨੂੰਨ ਹੀ ਰੱਦ ਹੋਣੇ ਚਾਹੀਦੇ ਆ। ਤੁਸੀਂ ਇਸ ਚੀਜ਼ ਨਾਲ ਸਹਿਮਤ ਹੋ?
ਦੇਖੋ, ਬਣਦਾ ਤਾਂ ਇਹੀ ਹੈ ਕਿ ਕਾਨੂੰਨ ਰੱਦ ਹੋਣੇ ਚਾਹੀਦੇ ਆ। ਬਾਕੀ ਗੱਲਬਾਤ ਦੇ ਵਿੱਚੋਂ ਕਿਵੇਂ ਚੀਜ਼ਾਂ ਨਿਕਲਦੀਆਂ ਨੇ, ਕੌਣ ਕਿੰਨਾ ਥੱਲੇ ਆਉਂਦਾ ਆ ਜਾਂ ਸਾਡੇ ਆਗੂ ਸਾਡੀ ਗੱਲ ਨੂੰ ਕਿੱਦਾਂ ਰਿਪਰੈਜ਼ੈਂਟ ਕਰਦੇ, ਉਹਦੇ ਤੇ ਬਹੁਤ ਕੁਝ ਨਿਰਭਰ ਆ। ਹੁਣ ਕੱਲ ਵਾਲੀ ਮੀਟਿੰਗ ਬਹੁਤ ਹੀ ਕ੍ਰਿਟੀਕਲ ਆ, ਕਿਉਂਕਿ ਸਾਰਾ ਜਿੰਨਾ ਇੱਥੇ ਯੂਥ ਇਕੱਠਾ ਆ, ਜਿੰਨੇ ਇੱਥੇ ਬਜ਼ੁਰਗ ਮਾਈ ਭਾਈ ਜਿੰਨੇ ਵੀ ਇੱਥੇ ਇਕੱਠੇ ਨੇ, ਸਾਰਿਆਂ ਦੀ ਇੱਕੋ ਹੀ ਇੱਕ ਮੰਗ ਆ ਕਿ ਇਹ ਤਿੰਨ ਕਾਨੂੰਨ ਬਿਲਕੁਲ ਸਿਰੇ ਤੋਂ ਰੱਦ ਹੋਣੇ ਚਾਹੀਦੇ ਆ ਜੀ। ਪਰ ਬਾਕੀ ਹੁਣ ਡਿਪੈਂਡ ਕਰਦਾ ਕਿ ਉੱਥੇ ਸਾਡੀ ਗੱਲ, ਇਸ ਗੱਲ ਨੂੰ ਕਿੱਦਾਂ ਰੱਖਿਆ ਜਾਂਦਾ, ਕਿੱਦਾਂ ਉਸ ਚੀਜ਼ ਨੂੰ ਪ੍ਰੈਜ਼ੈਂਟ ਕੀਤਾ ਜਾਂਦਾ ਆ ਤੇ ਉੱਥੇ ਡਿਸਕਸ਼ਨ ਦੇ ਵਿੱਚ ਕੀ ਕੀ ਸਿੱਟਾ ਨਿਕਲਦਾ ਆ।
ਮੀਟਿੰਗਾਂ ਹੋ ਰਹੀਆਂ ਨੇ, ਤਿੰਨ ਮੀਟਿੰਗਾਂ ਪਹਿਲਾਂ ਹੋ ਗਈਆਂ, ਇੱਕ ਮੀਟਿੰਗ ਕੱਲ ਵੀ ਹੋ ਰਹੀ ਹੈ। ਇਹਨੂੰ ਅੰਦੋਲਨ ਨੂੰ ਤਾਂ ਕਈ ਕਹਿੰਦੇ ਕਿ ਲਮਕਾਉਣ ਦੀ ਕੋਸ਼ਿਸ਼ ਹੋ ਰਹੀ ਹੈ ਕਿ ਜੋਸ਼ ਠੰਡਾ ਪੈ ਜੇ। ਲੱਗਦਾ ਕਿ ਜੋਸ਼ ਇਦਾਂ ਠੰਡਾ ਪੈ ਜਾਊਗਾ?
ਦੇਖੋ, ਜੇ ਬਹੁਤ ਲੰਬਾ ਖਿੱਚਿਆ ਜਾਂਦਾ ਤਾਂ ਕਿਤੇ ਨਾ ਕਿਤੇ ਘਰ ਦੀ ਯਾਦ ਵੀ ਸਤਾਊਗੀ, ਪਿਛਲੇ ਕੰਮ ਵੀ ਚੇਤੇ ਆਉਣਗੇ। ਤਾਂ ਮੈਂ ਇੱਥੇ ਬੇਨਤੀ ਇਹ ਕਰੂੰਗਾ ਕਿ ਆਪਾਂ ਠੰਡੇ ਪੈਣ ਨਹੀਂ ਦੇਣਾ, ਆਪਾਂ ਵਾਰੀ ਬੰਨ ਲਈਏ ਵੀ ਘਰ ਦਾ ਇੱਕ ਜੀ ਤਾਂ ਇੱਥੇ ਰਵੇ ਘੱਟੋ ਘੱਟ। ਹਰ ਇੱਕ ਪਿੰਡ ਦੇ ਵਿੱਚੋਂ ਘੱਟੋ ਘੱਟ 5% ਲੋਕ, ਮੈਂ ਬੇਨਤੀ ਕਰਦਾ ਵੀ ਇੱਥੇ ਅੰਦੋਲਨ ਦਾ ਹਿੱਸਾ ਜਿਹੜਾ ਨਾ ਉਹ ਬਣਨ ਦੀ ਕੋਸ਼ਿਸ਼ ਕਰਨ, ਵੀ ਜਿੱਦਾਂ ਵੀ ਹੋ ਸਕਦਾ ਹੈ ਵੀ ਜਿੰਨੇ ਵੀ ਲੋਕੀ ਆ ਸਕਦੇ ਆ, ਵਾਰੀਆਂ ਬੰਨ ਬੰਨ ਕੇ ਕਰ ਲੈਣ। ਆਪਾਂ ਨੂੰ ਸ਼ਫਲ ਕਰਦੇ ਰਹਿਣਾ ਪਊਗਾ ਜੇ ਆਪਾਂ ਲੰਬਾ ਖਿੱਚਣਾ। ਤੇ ਜੇ ਆਪਾਂ ਸਾਰੇ ਹੀ ਆ ਕੇ ਇੱਕ ਏਰੀਏ 'ਚ ਬੈਠੇ ਰਹੇ ਤਾਂ ਸ਼ਾਇਦ ਆਪਾਂ ਖਤਾ ਖਾ ਸਕਦੇ ਹਾਂ, ਕਿਉਂਕਿ ਥੱਕ ਕੇ ਜਾਂ ਅੱਕ ਕੇ ਮੁੜਨ ਬਾਰੇ ਸੋਚ ਸਕਦੇ ਹਾਂ। ਪਰ ਜੇ ਆਪਾਂ ਰੀਸ਼ਫਲਿੰਗ ਦੇ ਉੱਤੇ ਧਿਆਨ ਦੇ ਲਿਆ ਤਾਂ ਫਿਰ ਇਹ ਬਹੁਤ ਲੰਬਾ, ਆਪਾਂ ਜੇ ਤਾਂ 3 ਸਾਲ ਵੀ ਖਿੱਚਣਾ ਪਿਆ ਤਾਂ ਖਿੱਚ ਲਵਾਂਗੇ।
ਕਈ ਤਾਂ ਕਹਿੰਦੇ ਕਿ ਜਦੋਂ ਤੱਕ ਸਰਕਾਰ ਹੋਊਗੀ ਉਦੋਂ ਤੱਕ ਇੱਥੇ ਰਵਾਂਗੇ।
ਇਹ ਤਾਂ ਦੇਖੋ ਇਹਨਾਂ ਦੀ ਚੜ੍ਹਦੀ ਕਲਾ ਵਾਲੀ ਸੋਚ ਆ ਕਿ ਇਹ ਡਟੇ ਹੋਏ ਨੇ ਜੀ।
ਅੱਛਾ, ਇਹ ਗੱਲ ਦੱਸੋ ਕਿ ਤੁਸੀਂ ਵਾਕਈ ਮਹਿਸੂਸ ਕਰਦੇ ਹੋ ਕਿ ਇਹ ਜਿੱਦਾਂ ਜਿੱਦਾਂ ਲੰਮਾ ਪਊਗਾ ਤੇ ਉਹਦਾ ਉਦਾਂ ਹੀ ਇਹ ਠੰਡਾ ਪੈ ਸਕਦਾ ਹੈ? ਕਿਉਂਕਿ ਜਿਵੇਂ ਦਾ ਜੋਸ਼ ਦੇਖ ਰਹੇ ਹਾਂ, ਮੈਨੂੰ ਨਹੀਂ ਲੱਗਦਾ ਕਿ ਘਰ ਜਾਣ ਨੂੰ ਵੀ ਤਿਆਰ ਹੈ।
ਦੇਖੋ, ਗੱਲ ਅਵੇਅਰਨੈਸ ਦੀ ਆ। ਜਦੋਂ ਤੁਹਾਨੂੰ ਪਤਾ ਲੱਗ ਜਾਂਦਾ ਹੈ ਨਾ ਕਿ ਸਾਡੇ ਨਾਲ ਹੋਇਆ ਕੀ ਆ ਜਾਂ ਹੋ ਕੀ ਰਿਹਾ ਆ ਤੇ ਇਹਦੀ ਸੋਧ ਕਿੱਦਾਂ ਹੋਣੀ ਹੈ, ਫਿਰ ਤੁਸੀਂ ਉਹਦੇ ਲਈ ਅੜ ਜਾਂਦੇ ਹੋ, ਫਿਰ ਤੁਸੀਂ ਉਹਦੇ ਲਈ ਡਟ ਜਾਂਦੇ ਹੋ। ਤੇ ਹੁਣ ਜਵਾਨੀ ਅੜੀ ਹੋਈ ਆ, ਡਟੀ ਹੋਈ ਆ। ਹੁਣ ਉਹਨਾਂ ਨੂੰ ਅਵੇਅਰਨੈਸ ਹੈਗੀ, ਉਹ ਪ੍ਰੋਪਰਲੀ ਉਹਨਾਂ ਨੂੰ ਪਤਾ ਹੈ ਕਿ ਸਾਡੇ ਨਾਲ ਕਿੱਦਾਂ ਕਿੱਦਾਂ ਧੱਕਾ ਹੋਇਆ ਆ। ਤੁਸੀਂ ਇੱਥੇ ਅੰਦੋਲਨ ਦੇ ਵਿੱਚ ਖੜੇ ਕਿਸੇ ਨੌਜਵਾਨ ਨੂੰ ਜਾਂ ਕਿਸੇ ਬਜ਼ੁਰਗ ਨੂੰ ਤਿੰਨਾਂ ਕਾਨੂੰਨਾਂ ਬਾਰੇ ਪੁੱਛ ਲਓ, ਚਾਹੇ ਇਹ ਪੁੱਛ ਲਓ ਕਿ ਸਾਡੇ ਬਾਕੀ ਮਸਲੇ ਕਿੱਦਾਂ ਕਿੱਦਾਂ ਸਾਨੂੰ ਟਣਕਾਇਆ ਗਿਆ, ਚਾਹੇ ਤੁਸੀਂ ਨੋਟਬੰਦੀ ਤੇ ਪੁੱਛ ਲਓ, ਤਾਂ ਚਾਹੇ ਤੁਸੀਂ ਸ਼ਹੀਨ ਬਾਗ ਦੀ ਗੱਲ ਕਰ ਲਓ, ਕੱਲੇ ਕੱਲੇ ਨੌਜਵਾਨ ਨੂੰ, ਕੱਲੇ ਕੱਲੇ ਬਜ਼ੁਰਗ ਨੂੰ ਪਤਾ ਹੈ ਇਸ ਵੇਲੇ ਇਹ ਅਵੇਅਰਨੈਸ ਇਸ ਤਰ੍ਹਾਂ ਦੀ ਲਹਿਰ ਛਿੜੀ ਹੋਈ ਹੈ।
ਸ਼ਹੀਨ ਬਾਗ ਤੋਂ ਯਾਦ ਆਇਆ, ਕੱਲ ਇੱਕ ਬੀਜੇਪੀ ਦੇ ਵੱਡੇ ਲੀਡਰ ਦਾ ਬਿਆਨ ਆਇਆ, ਕਹਿੰਦੇ ਸ਼ਹੀਨ ਬਾਗ ਵਰਗਾ ਐਡਾ ਵੱਡਾ ਅੰਦੋਲਨ 3 ਮਹੀਨੇ 'ਚ ਚੱਕਤਾ, ਇਹ ਕੋਈ ਵੱਡੀ ਗੱਲ ਨਹੀਂ।
ਉਹਨਾਂ ਦਾ ਵਾਹ ਹੀ ਹੁਣ ਪਿਆ ਹੈ ਸਾਡੇ ਨਾਲ। ਦੇਖੋ, ਸ਼ਹੀਨ ਬਾਗ ਦੇ ਵਿੱਚ ਇੱਕ ਵੱਡੀ ਚੀਜ਼ ਜਿਹੜੀ ਐਕਟ ਕਰ ਗਈ ਉਹ ਕਰੋਨਾ ਸੀ, ਪਰ ਤੁਹਾਨੂੰ ਇੱਥੇ ਕਿਤੇ ਡਰ ਲੱਭਿਆ ਕਰੋਨਾ ਦਾ? ਕਿਸੇ ਤੇ ਮਾਸਕ ਲੱਭਿਆ ਚਿਹਰੇ ਦੇ ਉੱਤੇ? ਨਹੀਂ ਲੱਭਿਆ ਨਾ। ਇਹ ਨਿਡਰ ਕੌਮ ਆ, ਇਹ ਡਰ ਲਾ ਕੇ ਬੈਠੇ ਹੋਏ ਆ ਇੱਥੇ, ਸੋ ਐਡਾ ਸੌਖਾ ਨਹੀਂ ਹੋਊਗਾ।
ਕੁਝ ਕਿਸਾਨ ਜਥੇਬੰਦੀਆਂ ਦੇ ਲੀਡਰ ਇਹ ਵੀ ਕਹਿੰਦੇ ਨੇ ਕਿ ਇਹਨੂੰ ਭੜਕਾਉਣ ਦੀ ਵੀ ਕੋਸ਼ਿਸ਼ ਹੋ ਰਹੀ ਹੈ, ਏਜੰਸੀਆਂ ਦੇ ਵੱਲੋਂ ਜਿਹੜੀਆਂ ਨੇ ਤਿਆਰੀਆਂ ਖਿੱਚੀਆਂ ਜਾ ਰਹੀਆਂ ਨੇ। ਤਾਂ ਲੱਗਦਾ ਬੀਰ ਸਿੰਘ ਮੰਨਦੇ ਨੇ ਕਿ ਇਦਾਂ ਹੋ ਰਿਹਾ?
ਮੈਂ ਵਿਟਨੈਸ ਵੀ ਕੀਤਾ ਹੋਇਆ ਇਦਾਂ ਦਾ ਕੁਝ ਮਾਹੌਲ, ਕਿਉਂਕਿ ਪਰਸੋਂ ਰਾਤ ਦੀ ਗੱਲ ਹੈ ਕਿ ਅਸੀਂ ਰਾਤ ਇੱਥੋਂ ਸਟੇਜ ਤੋਂ ਵਾਪਸ ਜਾ ਰਹੇ ਸੀਗੇ ਤੇ ਕੁਝ ਕੁ ਮੁੰਡੇ ਖਰਾਬੀ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਜਦ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕਿਹੜੀ ਜਥੇਬੰਦੀ ਨਾਲ ਹੋ ਜਾਂ ਕਿਹੜੇ ਕਿਹੜੇ ਪਿੰਡ ਤੋਂ, ਕਿਹੜੇ ਜ਼ਿਲ੍ਹੇ ਤੋਂ ਆ, ਤਾਂ ਉਹ ਗੱਲ ਟਣਕਾ ਕੇ ਤਾਂ ਖਿਸਕਣ ਦੀ ਕੋਸ਼ਿਸ਼ ਕਰਨ ਲੱਗੇ।
ਕਿਵੇਂ ਥੋੜਾ ਜਿਹਾ ਦੱਸੋਗੇ, ਐਕਸਪਲੇਨ ਕਰੋਗੇ ਕਿੱਥੇ ਜਾ ਰਹੇ ਸੀ, ਕੀ ਹੋ ਰਿਹਾ ਸੀ ਉੱਥੇ?
ਹੋ ਇੱਦਾਂ ਰਿਹਾ ਸੀਗਾ ਕਿ ਇੱਕ ਕਾਰ ਸੀਗੀ ਜਿਹੜੀ ਅੰਦਰ ਆਉਣ ਦੀ ਕੋਸ਼ਿਸ਼ ਕਰ ਰਹੀ ਸੀ ਤੇ ਉਹਦੇ ਵਿੱਚ ਹਸਬੈਂਡ ਵਾਈਫ ਸੀਗੇ ਤੇ ਕੁਝ ਸਮਾਨ ਲੱਦਿਆ ਹੋਇਆ ਸੀਗਾ, ਤੇ ਗੱਲ ਇਹ ਹੋ ਰਹੀ ਸੀ ਵੀ ਸਾਨੂੰ ਲੰਘ ਲੈਣ ਦਿਓ, ਤੇ ਮੁੰਡੇ ਕਹਿ ਰਹੇ ਸੀ ਵੀ ਅਸੀਂ ਨਹੀਂ, ਨਾਕਾ ਲਾਇਆ ਹੋਇਆ, ਅਸੀਂ ਲੰਘਣ ਨਹੀਂ ਦੇਣਾ। ਤਾਂ ਮੈਨੂੰ ਲੱਗਿਆ ਕਿ ਇੱਦਾਂ ਦੀ ਕੋਈ ਵੀ ਗੱਲ ਨਹੀਂ ਆ, ਸਿਵਿਲੀਅਨਸ ਨੂੰ ਸਗੋਂ ਸਾਡੇ ਮੁੰਡੇ ਹੈਲਪ ਕਰ ਰਹੇ ਆ ਔਰ ਆਸੇ-ਪਾਸੇ ਜਿੰਨੇ ਸਿਵਿਲੀਅਨਸ ਆ ਸਾਰੇ ਖੁਸ਼ ਨੇ।
ਜਦ ਕਿ ਇਦਾਂ ਦੀ ਕੋਈ ਗੱਲ ਨਹੀਂ ਹੈ, ਜਦ ਕਿ ਇਦਾਂ ਦੀ ਕੋਈ ਗੱਲ ਨਹੀਂ ਹੈ।
ਮੈਨੂੰ ਸ਼ੱਕ ਇਸ ਗੱਲ ਤੇ ਪਿਆ ਕਿ ਉਹ ਮੁੰਡਿਆਂ ਨੇ ਇੱਕ ਤਾਂ ਸ਼ਰਾਬ ਪੀਤੀ ਹੋਈ ਸੀਗੀ, ਦੂਜੀ ਗੱਲ ਸ਼ੱਕ ਵਾਲੀ ਇਹ ਸੀ ਕਿ ਉਹ ਵੀਡੀਓ ਬਣਾ ਰਹੇ ਸੀਗੇ। ਜੇ ਉਹਨਾਂ ਰੋਕਣਾ ਹੁੰਦਾ ਤਾਂ ਉਹ ਵੀਡੀਓ ਨਾ ਬਣਾਉਂਦੇ, ਕਿਉਂਕਿ ਉਹ ਉਹਨਾਂ ਦੇ ਅਗੇਂਸਟ ਹੀ ਐਕਟ ਕਰਨੀ ਆ। ਤਾਂ ਮੈਂ ਜਦੋਂ ਉਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਤੁਸੀਂ ਕੌਣ ਹੋ ਤੇ ਕਿੱਥੋਂ, ਤਾਂ ਫਿਰ ਉਹ ਗੱਲ ਟਣਕਾ ਕੇ ਤੇ ਨਿਕਲ ਗਏ ਉੱਥੋਂ, ਨਿਕਲਣ ਦੀ ਕੀਤੀ ਉੱਥੋਂ, ਤੇ ਉਹ ਫਿਰ ਗੱਡੀ ਜਿਹੜੀ ਆ ਉਹ ਅਸੀਂ ਲੰਘਾ ਦਿੱਤੀ ਸੀਗੀ। ਸੋ ਅਸੀਂ ਜਦੋਂ ਜਦੋਂ ਮੈਂ ਵਾਪਸ ਹੋਣ ਨੂੰ ਜਾਂਦਾ ਆ ਜਾਂ ਸਟੇਜ ਵੱਲ ਨੂੰ ਆਉਣਾ ਆ, ਤਾਂ ਸਾਰਿਆਂ ਨੂੰ ਰਲ ਮਿਲਾ ਕੇ ਇਹੀ ਬੇਨਤੀ ਕਰਦੇ ਵੀ ਭਾਈ ਸੁਚੇਤ ਰਹੋ, ਤੁਹਾਡੇ ਆਸੇ-ਪਾਸੇ ਕੌਣ ਰਹਿ ਰਿਹਾ, ਕਿਵੇਂ ਦੇ ਬੰਦੇ ਨੇ। ਇਹ ਥੋੜਾ ਤੁਹਾਨੂੰ ਕੱਲੇ ਕੱਲੇ, ਕਿਉਂਕਿ ਅਸੀਂ ਕੱਲੇ ਕੱਲੇ ਥਾਂ ਤੇ ਪ੍ਰੈਜ਼ੈਂਟ ਨਹੀਂ ਹੋ ਸਕਦੇ, ਉਹ ਤੁਹਾਨੂੰ ਹੀ ਕਰਨਾ ਪੈਣਾ, ਤੁਹਾਨੂੰ ਦੇਖਣਾ ਪੈਣਾ। ਹੁਣ ਜਿੱਦਾਂ ਜਿਹੜੀ ਟ੍ਰੈਫਿਕ ਖੜੀ ਹੈ, ਟਰਾਲੀਆਂ ਦੇ ਨਾਲ ਨਾਲ ਕਈ ਟੈਂਕਰ ਵੀ ਖੜੇ ਨੇ, ਕਈ ਟਰੱਕ ਖੜੇ ਨੇ, ਉਹਨਾਂ ਦੇ ਵਿੱਚ ਕੀ ਸਮੱਗਰੀ ਹੈ, ਉਹਨਾਂ ਦੇ ਵਿੱਚ ਕੌਣ ਚੜਿਆ ਹੋਇਆ, ਇਹ ਗੱਲ ਸਾਰਿਆਂ ਨੂੰ ਧਿਆਨ ਰੱਖਣ ਦੀ ਲੋੜ ਹੈ ਵੀ ਤੁਹਾਡੇ ਆਸੇ-ਪਾਸੇ ਚੱਲ ਕੀ ਰਿਹਾ ਆ। ਜਿੱਥੇ ਵੀ ਤੁਹਾਨੂੰ ਲੱਗੇ ਆਪਣਾ ਆਪ ਫਰਜ਼ ਸਮਝ ਕੇ ਵੀ ਹਾਂ ਅਸੀਂ ਧਰਮ ਦੇ ਪੁੱਤ ਹਾਂ, ਅਸੀਂ ਮਿੱਟੀ ਦੇ ਪੁੱਤ ਹਾਂ, ਉਹ ਫਰਜ਼ ਸਮਝ ਕੇ ਜਿੱਥੇ ਵੀ ਬੇਇਨਸਾਫੀ ਹੁੰਦੀ ਦਿਸ ਰਹੀ ਹੈ ਤੁਹਾਡੇ ਇਰਦ ਗਿਰਦ, ਜੇ ਕਿਸੇ ਦੁਕਾਨ ਵਾਲੇ ਨਾਲ, ਜੇ ਕਿਸੇ ਸਿਵਿਲੀਅਨ ਦੇ ਨਾਲ, ਜੇ ਕਿਸੇ ਦੇ ਘਰ ਦੇ ਵਿੱਚ ਜਾਂ ਦੁਕਾਨ ਦੇ ਵਿੱਚ ਜੋ ਵੀ ਦਿਸਦਾ ਬਈ ਉਹਦੇ ਲਈ ਡਟ ਕੇ ਸਾਥ ਦਿਓ। ਉਹ ਤੁਹਾਡੇ ਹੱਕ ਵਾਲੀ ਗੱਲ ਆ, ਉਹ ਤੁਹਾਡਾ ਸਾਥ ਹੀ ਦੇਣਗੇ। ਔਰ ਹੁਣ ਤੱਕ ਜਿੰਨਾ ਦਿੱਲੀ ਦੇ ਲੋਕਾਂ ਨੇ ਵੀ ਸਾਥ ਦਿੱਤਾ ਆ ਜਾਂ ਇੱਥੇ ਆਸ-ਪਾਸ ਵਾਲੇ ਲੋਕਾਂ ਨੇ ਵੀ ਜਿੰਨਾ ਸਾਥ ਦਿੱਤਾ ਹੈ, ਤਾਂ ਉਹਨਾਂ ਦੇ ਬਹੁਤ ਸ਼ੁਕਰਗੁਜ਼ਾਰ ਹਾਂ ਤੇ ਸਾਡਾ ਵੀ ਫਰਜ਼ ਬਣਦਾ ਹੈ।
ਮੈਂ ਤਾਂ ਕਈ ਵਾਰੀ ਇੱਕ ਉਦਾਹਰਨ ਤਾਂ ਜ਼ਰੂਰ ਦਿੰਦਾ ਹੁੰਦਾ ਕਿ ਇੱਥੇ ਇੱਕ ਘਰ ਆ, ਉਹ ਕਿਸਾਨਾਂ ਦੇ ਕੋਲ ਆਉਂਦਾ, ਉਹ ਕਹਿੰਦੇ ਕਿ ਜੇ ਤੁਹਾਡੇ ਕੱਪੜੇ ਗੰਦੇ ਹੋ ਗਏ ਆ, ਮੈਲੇ ਹੋ ਗਏ, ਤਾਂ ਸਾਨੂੰ ਦੇ ਦਿਓ, ਅਸੀਂ ਧੋ ਦਿੰਦੇ ਹਾਂ। ਇਦੋਂ ਵੱਡੀ ਉਦਾਹਰਨ ਕੀ ਹੋ ਸਕਦੀ ਹੈ?
ਇੱਥੇ ਕਈ ਘਰ ਇਦਾਂ ਦੇ ਵੀ ਨੇ ਜੇ ਇੱਥੇ ਇੱਕ ਸਰਦਾਰ ਸਾਹਿਬ ਦੀ ਸ਼ਾਪ ਆ, ਉਹਨਾਂ ਨੇ ਸਾਨੂੰ ਇੱਕ ਕਮਰਾ, ਇੱਕ ਟਾਇਲਟ ਉੱਥੇ ਮੁਹੱਈਆ ਕਰਾਇਆ ਹੋਇਆ ਕਿ ਜੇ ਤੁਸੀਂ ਮੀਟਿੰਗਸ ਕਰਨੀਆਂ ਤਾਂ ਬਾਹਰ ਰੌਲਾ ਹੁੰਦਾ ਕਿਸੇ ਵੇਲੇ, ਤੁਸੀਂ ਉੱਥੇ ਮੀਟਿੰਗਸ ਕਰ ਲਓ, ਖਾਣੇ ਪਾਣੀ ਦੇ ਲੋੜ ਆ ਤਾਂ ਸਾਨੂੰ ਦੱਸੋ, ਅਸੀਂ ਬਣਾ ਕੇ ਭੇਜਦੇ ਹਾਂ। ਇੱਥੇ ਇੱਕ ਹੋਰ ਭੈਣ ਜੀ ਆ, ਉਹ ਕਦੀ ਚਾਹ ਬਣਾ ਕੇ ਬਾਲਟੀ ਭਰ ਕੇ ਚਾਹ ਦੀ ਲੈ ਆਉਂਦੇ ਆ, ਵੰਡ ਕੇ ਫਿਰ ਚੱਲ ਜਾਂਦੇ, ਫਿਰ ਬਣਾ ਲਿਆਉਂਦੇ ਆ, ਹੈਨਾ। ਤਾਂ ਉਹਨਾਂ ਨੂੰ ਕੀ ਲੋੜ ਪਈ ਆ? ਪਰ ਉਹ ਸਿਰਫ ਇਨਸਾਨੀਅਤ ਦੇ ਨਾਤੇ, ਕਿਉਂਕਿ ਉਹਨਾਂ ਨੂੰ ਕਿਤੇ ਨਾ ਕਿਤੇ ਉਹਨਾਂ ਨੂੰ ਪਤਾ, ਉਹਨਾਂ ਦੀ ਜ਼ਮੀਰ ਜਾਗਦੀ ਹੈ ਅੰਦਰੋਂ, ਉਹਨਾਂ ਨੂੰ ਲੱਗਦਾ ਕਿ ਨਹੀਂ ਯਾਰ, ਜੇ ਸਾਡੇ ਭਰਾ ਬੈਠੇ ਆ ਇੱਥੇ ਭੁੱਖਣ ਭਾਣੇ।
ਮੰਨਦੇ ਹੋ ਕਿ ਪੰਜਾਬ ਦਾ ਕਿਰਦਾਰ ਅਜੇ ਵੀ ਉਹੀ ਹੈ ਜਿਹੜਾ ਗੁਰੂਆਂ ਪੀਰਾਂ ਨੇ ਸਾਡਿਆਂ ਨੇ ਲਿਖਿਆ ਸੀ, ਜਿਹੜਾ ਉਹਨਾਂ ਨੇ ਹੰਢਾਇਆ?
ਦੇਖੋ, ਗੱਲ ਸਿਰਫ ਪੰਜਾਬ ਦੇ ਕਿਰਦਾਰ ਦੀ ਨਹੀਂ, ਇੱਥੇ ਪੰਜਾਬ, ਹਰਿਆਣਾ, ਯੂਪੀ, ਰਾਜਸਥਾਨ ਸਾਰੇ ਇਕੱਠੇ ਬੈਠੇ ਨੇ ਔਰ ਸਾਰਿਆਂ ਦੇ ਵਿੱਚ ਹੀ ਉਹ ਕਿਰਦਾਰ ਦੇਖਣ ਨੂੰ ਮਿਲ ਰਿਹਾ ਕਿ ਸਾਰੇ, ਜੇ ਤੁਸੀਂ ਆਪਣੇ ਹੱਕ ਲਈ ਖਲੋ ਰਹੇ ਹੋ ਤਾਂ ਤੁਹਾਡਾ ਕਿਰਦਾਰ ਚੰਗਾ ਹੈ। ਹੱਕ ਲਈ ਸਿਰਫ ਹਰ ਕੋਈ ਨਹੀਂ ਖਲੋ ਸਕਦਾ, ਹੱਕ ਲਈ ਸਿਰਫ ਉਹੀ ਬੰਦਾ ਖਲੋ ਸਕਦਾ ਜਿਹੜਾ ਅੰਦਰੋਂ ਧੋਤਾ ਹੋਇਆ।
ਮੈਂ ਤਾਂ ਇੱਥੇ ਇਹ ਵੀ ਦੇਖ ਰਿਹਾ ਸੀ, ਛੋਟੇ ਛੋਟੇ ਬੱਚੇ ਆ, ਇੱਥੋਂ ਦੇ ਰਹਿਣ ਵਾਲੇ ਆ, ਵਿਚਾਰੇ ਮਜ਼ਦੂਰਾਂ ਦੇ ਬੱਚੇ ਨੇ, ਉਹ ਵੀ ਮੋਦੀ ਸਰਕਾਰ ਦੇ ਖਿਲਾਫ ਹੀ ਨਾਅਰੇਬਾਜ਼ੀ ਲਾਈ ਜਾ ਰਹੇ ਆ।
ਖਿਲਾਫ ਨਾਰੇ ਲਾ ਰਹੇ ਨੇ, ਹਾਂ, ਕਿਉਂਕਿ ਉਹ ਮੌਜ 'ਚ ਨੇ, ਉਹਨਾਂ ਨੂੰ ਜਲੇਬੀਆਂ ਮਿਲੀ ਜਾਂਦੀਆਂ, ਪਕੌੜੇ ਮਿਲੀ ਜਾਂਦੇ ਆ, ਤਾਂ ਉਹ ਇਸ ਚੀਜ਼ 'ਚ ਬਹੁਤ ਖੁਸ਼ ਨੇ ਜੀ।
ਹਾਂ ਹਾਂ। ਅੱਛਾ, ਕੱਲ ਇੱਕ ਗੱਲ ਹੋਰ ਕਿ ਮੀਟਿੰਗ ਦੇ ਵਿੱਚ ਕਹਿੰਦੇ ਕਿਸਾਨਾਂ ਨੂੰ ਕਿਹਾ ਵੀ ਆਜੋ ਚਾਹ ਪੀ ਲੈਨੇ ਇਕੱਠੇ ਹੋ ਕੇ। ਕਹਿੰਦੇ ਚਾਹ ਨਹੀਂ, ਸਾਡੇ ਤਾਂ ਲੰਗਰ ਇਹੋ ਜਿਹੇ ਚੱਲਦੇ ਆ ਕਿ ਤੁਸੀਂ ਜਿਹੜੇ ਸੋਚੇ ਨਹੀਂ ਹੋਣਗੇ, ਤੇ ਖੀਰ, ਜਲੇਬੀਆਂ, ਜਿਹੜਾ ਮਰਜ਼ੀ ਆਓ ਤੁਹਾਨੂੰ ਉੱਥੇ ਖਵਾਉਂਦੇ ਆ। ਤਾਂ ਵਾਕਈ ਮੈਂ ਇੱਥੇ ਆ ਕੇ ਦੇਖਿਆ ਵੀ ਹਰ ਚੀਜ਼ ਅਵੇਲੇਬਲ ਆ ਇੱਥੇ।
ਦੇਖੋ, ਇੱਥੇ ਤਾਂ ਇੰਨੀ ਚੜ੍ਹਦੀ ਕਲਾ ਆ ਕਿ ਮੈਂ ਵੀ ਸਟੇਜ ਤੋਂ ਅਨਾਉਂਸ ਕੀਤਾ ਸੀਗਾ, ਮੇਰੇ ਤੋਂ ਬਾਅਦ ਹੋਰ ਵੀ ਕਈ ਜਥੇਬੰਦੀਆਂ ਨੇ ਤੇ ਕਈ ਲੀਡਰਾਂ ਨੇ ਅਨਾਉਂਸ ਕੀਤਾ ਕਿ ਦਿੱਲੀ ਦੇ ਸਿਵਿਲੀਅਨਸ ਨੂੰ ਜੇ ਖਾਣ ਪੀਣ ਵੱਲੋਂ ਕੋਈ ਪ੍ਰੋਬਲਮ ਆਉਂਦੀ ਆ ਤਾਂ ਲੰਗਰ ਖੁੱਲੇ ਨੇ, ਅਸੀਂ ਸਾਰੀ ਦਿੱਲੀ ਨੂੰ ਰਜਾ ਸਕਦੇ ਹਾਂ।
ਬਾਈ ਜੀ ਹੈਗਾ ਆ ਇੱਥੇ 10,000 ਬੰਦਾ ਕਹਿ ਰਿਹਾ ਕਿ ਇਸ ਏਰੀਏ ਦਾ ਇੱਥੋਂ ਲੰਗਰ ਖਾ ਰਿਹਾ ਹੈ।
ਜੀ ਬਿਲਕੁਲ, ਐਗਜ਼ੈਕਟਲੀ। ਔਰ ਮੈਨੂੰ ਜਦੋਂ ਕੋਈ ਬਾਹਰੋਂ ਫੋਨ ਕਰਦਾ ਨਾ, ਮੇਰਾ ਕੋਈ ਭਾਈ ਮਿੱਤਰ ਕੋਈ, ਕਿ ਬਾਈ ਜੀ ਫੰਡਸ ਭੇਜੀਏ ਜਾਂ ਕਿੱਦਾਂ, ਤਾਂ ਮੈਂ ਕਹਿੰਦਾ ਬਾਈ ਇੱਥੇ ਤਾਂ ਅੱਗੇ ਇੰਨਾ ਹੈਗਾ ਸਾਡੇ ਕੋਲੇ, ਅਜੇ ਆਪਦੇ ਤੁਸੀਂ ਫੰਡ ਸੰਭਾਲ ਕੇ ਰੱਖੋ, ਜੇ ਆਪਾਂ ਲੰਬਾ ਖਿੱਚਿਆ ਤਾਂ ਸਾਨੂੰ ਫੇਰ ਲੋੜ ਪੈਣੀ ਹੈ। ਤਾਂ ਮੈਂ ਹੁਣ ਵੀ ਬੇਨਤੀ ਕਰਦਾ ਕਿ ਆਪਣਾ ਇੱਥੇ ਬੜਾ ਵਧੀਆ ਚੜ੍ਹਦੀ ਕਲਾ ਨਾਲ ਸਾਰਾ ਕੁਝ ਚੱਲ ਰਿਹਾ ਹੈ ਤੇ ਜੇ ਤੁਸੀਂ ਡੋਨੇਸ਼ਨਸ ਭੇਜਣੀਆਂ ਹੋਵੇ ਤੇ ਆਪ ਦਾ ਪ੍ਰਬੰਧ ਕਰਕੇ ਪਤਾ ਕਰਕੇ ਕਿ ਉਹਦੀ ਲੋੜ ਹੈ ਵੀ ਆ ਅਜੇ ਜਾਂ ਨਹੀਂ ਹੈਗੀ, ਕਿਉਂਕਿ ਕਈ ਥਾਵਾਂ ਤੇ ਮੈਂ ਦੇਖਿਆ ਕਿ ਸਾਡੇ ਕੋਲ ਐਕਸੈਸ ਦੇ ਵਿੱਚ ਪਈਆਂ ਹੋਈਆਂ ਚੀਜ਼ਾਂ।
ਪਰ ਇਹਦਾ ਦੁਰਵਰਤੋਂ ਵੀ ਹੋ ਰਹੀ ਹੈ ਕਿ ਤਰੀਕਿਆਂ ਨਾਲ ਠੱਗੀਆਂ ਵੀ ਵੱਜ ਰਹੀਆਂ ਨੇ।
ਚਲੋ ਉਹ ਚੀਜ਼ ਆਪਾਂ ਬਾਅਦ ਚ ਡਿਸਕਸ ਕਰਾਂਗੇ, ਪਰ ਪਹਿਲਾਂ ਤਾਂ ਮੈਂ ਉਸ ਚੀਜ਼ ਦੀ ਗੱਲ ਕਰੂੰਗਾ ਜਿਹੜੀ ਇਸ ਪ੍ਰੋਟੈਸਟ ਦੇ ਹੱਕ 'ਚ ਜਾ ਰਹੀ ਆ ਜਾਂ ਇਸ ਪ੍ਰੋਟੈਸਟ ਨੂੰ ਸਪੋਰਟ ਦੇ ਵਿੱਚ ਖੜੀ ਹੈ। ਸੋ ਉਹ ਸਪੋਰਟ ਦੇ ਵਿੱਚ ਜਿੱਦਾਂ ਵੀ ਆ, ਬਸ ਇਹ ਹੈ ਕਿ ਸਪੋਰਟ ਕਰੋ, ਤੁਹਾਡਾ ਦਿਲ ਸਾਫ਼ ਆ, ਬਸ ਅਗਲਾ ਪਾਸਾ ਥੋੜ੍ਹਾ ਜਿਹਾ ਦੇਖ ਕੇ ਵੀ ਧਿਆਨ ਨਾਲ ਕਿ ਜਿਹੜੀ ਸਪੋਰਟ ਤੁਸੀਂ ਕਰ ਰਹੇ ਹੋ ਪਹੁੰਚਦੀ ਵੀ ਹੋ ਰਹੀ ਹੈ ਇੱਥੇ ਕਿ ਨਹੀਂ ਹੋ ਰਹੀ, ਬਸ ਇੰਨਾ ਕੁ ਖਿਆਲ ਰੱਖਣ ਦੀ ਲੋੜ ਹੈ।
ਕੱਲ੍ਹ ਦੀ ਮੀਟਿੰਗ ਤੋਂ ਕੀ ਆਸ ਰੱਖਦੇ ਹੋ ਤੁਸੀਂ?
ਦੇਖੋ, ਜਿੱਦਾਂ ਦੀ ਪਰਫਾਰਮੈਂਸ ਜਥੇਬੰਦੀਆਂ ਨੇ ਕੱਲ੍ਹ ਦਿਖਾਈ ਹੈ ਮੀਟਿੰਗ ਦੇ ਵਿੱਚ, ਜਿੱਦਾਂ ਉਹ ਡਟ ਕੇ ਖੜੇ ਰਹੇ ਨੇ ਤੇ ਬਿੱਲਾਂ ਨੂੰ ਰੱਦ ਕਰਾਉਣ ਦੀ ਹੀ ਗੱਲ ਕੀਤੀ ਹੈ, ਉਹ ਤੋਂ ਉਮੀਦਾਂ ਤਾਂ ਬਹੁਤ ਲਾਈਆਂ ਜਾ ਰਹੀਆਂ ਨੇ, ਪਰ ਬਾਕੀ ਹੁਣ ਉਹ ਸਿਆਣੇ ਨੇ, ਸਮਝਦਾਰ ਨੇ, ਜੋ ਕਰਕੇ ਆਉਣਗੇ ਫੈਸਲਾ ਚੰਗਾ ਹੀ ਹੋਊਗਾ। ਤੇ ਮੈਂ ਤਾਂ ਇਹ ਕਹੂੰਗਾ ਕਿ ਵਾਹਿਗੁਰੂ ਅੰਗ ਸੰਗ ਸਹਾਈ ਹੋਣ, ਸਮੱਤ ਬਖਸ਼ਣ ਤਾਂ ਆਪ ਫੈਸਲਾ ਕਰਵਾ ਲੈਣ ਇਹਨਾਂ ਦੇ ਕੋਲੋਂ, ਕਿਉਂਕਿ ਮੈਨੂੰ ਲੱਗਦਾ ਹੁੰਦਾ ਕਿ ਇਨਸਾਨ ਬਹੁਤ ਛੇਤੀ ਡੋਲ ਜਾਂਦਾ, ਪਰ ਜਿਹਦੇ ਉੱਤੇ ਮਿਹਰ ਦਾ ਹੱਥ ਹੋਵੇ, ਕਿਰਪਾ ਹੋਵੇ ਗੁਰੂ ਦੀ, ਫੇਰ ਹੀ ਤੁਸੀਂ ਅਡੋਲ ਰਹਿੰਦੇ ਆ। ਤਾਂ ਅਰਦਾਸ ਆ ਸਾਰੇ, ਮੈਨੂੰ ਲੱਗਦਾ ਕਿ ਇਸ ਵੇਲੇ ਤਾਂ ਸਾਰੇ ਭਾਰਤ ਦੀ ਅਰਦਾਸ ਹੀ ਕਿਸਾਨਾਂ ਨੂੰ ਲੱਗ ਰਹੀ ਹੈ ਕਿ ਜੋ ਵੀ ਹੋਵੇ ਇਹਨਾਂ ਦੇ ਹੱਕ 'ਚ ਹੋਵੇ। ਇਹ ਮਿੱਟੀ ਦੇ ਪੁੱਤ ਸਾਰੀ ਦੁਨੀਆ ਨੂੰ ਰਜਾਉਂਦੇ ਨੇ ਤੇ ਆਪ ਸੜਕਾਂ ਤੇ ਆ ਕੇ ਉਤਰੇ ਹੋਏ ਨੇ। ਸਾਡੀਆਂ ਮਾਵਾਂ, ਭੈਣਾਂ, ਬੀਬੀਆਂ, ਸਾਡੇ ਬਜ਼ੁਰਗ ਇੰਨੀ ਠੰਡ ਦੇ ਵਿੱਚ ਇੱਥੇ ਬੈਠੇ ਨੇ, ਤਾਂ ਦੂਰੋਂ ਨੇੜਿਓਂ ਸਾਰੇ ਦੁਆਵਾਂ ਹੀ ਕਰ ਰਹੇ ਨੇ, ਅਰਦਾਸਾਂ ਹੀ ਕਰ ਰਹੇ ਨੇ, ਤਾਂ ਕਿਰਪਾ ਹੀ ਹੋਊਗੀ।
ਪੰਜਾਬ ਦਾ ਤਾਂ ਹਰ ਇੱਕ ਕਿਰਦਾਰ, ਹਰ ਇੱਕ ਕਲਾਕਾਰ, ਹਰ ਇੱਕ ਐਕਟਰ ਜਿਹੜਾ ਵਾ ਉਹ ਕਿਸਾਨੀ ਹੱਕ ਦੇ ਵਿੱਚ ਖੜਾ ਆ। ਤੁਹਾਡੇ ਵਰਗੇ ਜਿਹੜੇ ਲੋਕ ਹੈਗੇ ਆ ਪਹਿਲੇ ਦਿਨ ਤੋਂ ਹੀ ਕਿਸਾਨੀ ਸੰਘਰਸ਼ ਦੇ ਵਿੱਚ ਆ ਗਏ। ਮੈਨੂੰ ਲੱਗਦਾ ਤੁਸੀਂ ਕਦੀ ਆਪਣਾ ਪਿੱਛੇ ਕੰਮਕਾਰ ਵੀ ਨਹੀਂ ਦੇਖਿਆ ਹੋਣਾ ਹੁਣ ਤਾਂ।
ਕੰਮ ਤਾਂ ਇਦਾਂ ਆ, ਸਾਡੀਆਂ ਫਿਲਮਾਂ ਦਾ ਕੰਮ ਰੁਕਿਆ ਹੋਇਆ। ਮੇਰੀ ਇੱਕ ਦਿਨ ਭਾਜੀ ਕਾਰਜ ਨਾਲ ਵੀ ਥੋੜੀ ਜਿਹੀ ਸਾਡੀ ਆਪਸੀ ਬਹਿਸ ਹੋਈ, ਕਹਿੰਦੇ ਵੀ ਤੂੰ ਨਹੀਂ, he is very supportive in this.
ਅਮਰਿੰਦਰ ਭਾਜੀ ਨਹੀਂ ਕਹਿੰਦੇ ਕਿ ਵੀਰ?
ਉਹਨਾਂ ਦਾ ਮੈਨੂੰ ਬਾਹਰੋਂ ਬੈਠਿਆਂ ਵੀ ਫੋਨ ਆਉਂਦਾ ਰਹਿੰਦਾ ਹੈ, ਗੱਲਬਾਤ ਹੁੰਦੀ ਰਹਿੰਦੀ ਆ ਔਰ ਹਰ ਤਰੀਕੇ ਨਾਲ ਸਹਾਇਤਾ ਕਰ ਰਹੇ ਆ ਸਾਡੀ, ਚਾਹੇ ਉਹ ਫੰਡਸ ਵਿੱਚ ਹੋ, ਚਾਹੇ ਸਲਾਹ ਮਸ਼ਵਰਿਆਂ 'ਚ ਹੋ ਜਾਏ, ਹਰ ਤਰੀਕੇ ਸਹਿਯੋਗ ਉਹ ਵੀ ਦੇ ਰਹੇ ਨੇ। ਦਿਲਜੀਤ ਦੋਸਾਂਝ ਭਾਜੀ ਦੇ ਰਹੇ ਨੇ, ਗੁਰੂ ਰੰਧਾਵੇ ਵੀਰ ਨਾਲ ਮੇਰੀ ਗੱਲ ਹੋਈ, ਐਮੀ ਭਾਜੀ ਨਾਲ ਮੇਰੀ ਗੱਲ ਹੋਈ। ਇਹ ਸਾਰੇ ਵੀਰਾਂ ਨੇ ਬਹੁਤ ਪਿਆਰ ਦਿੱਤਾ ਤੇ ਬੜਾ ਮਤਲਬ ਮੈਂ ਸ਼ੁਕਰਗੁਜ਼ਾਰ ਹਾਂ ਕਿ ਠੀਕ ਆ ਉਹ ਇੱਥੇ ਪਹੁੰਚ ਨਹੀਂ ਸਕੇ, ਪਰ ਇਹਦੇ ਬਾਵਜੂਦ ਵੀ ਕਿਸ ਤਰੀਕੇ ਨਾਲ ਸਪੋਰਟ ਦੇ ਵਿੱਚ ਖੜੇ ਨੇ ਆਪਣੇ ਲੋਕਾਂ ਦੇ।
ਮਤਲਬ ਮੈਨੂੰ ਲੱਗਦਾ ਉਹਨਾਂ ਨੂੰ ਸਗੋਂ ਜ਼ਿਆਦਾ ਚਿੰਤਾ ਹੋਊਗੀ ਕਿਉਂਕਿ ਉਹ ਬਾਹਰ ਜ਼ਿਆਦਾ ਬੈਠੇ ਨੇ। ਕਿਉਂਕਿ ਮੈਂ ਇੱਕ ਦਿਨ ਲਈ ਘਰੇ ਗਿਆ ਵੀਰ ਜੀ, ਤਾਂ ਮੈਨੂੰ ਇੱਕ ਦਿਨ ਹੋਰ ਤਰ੍ਹਾਂ ਹੋਇਆ ਕਿ ਨਹੀਂ ਯਾਰ ਚੱਲੀਏ ਵਾਪਸ ਹੀ ਚੱਲੀਏ, ਮੈਂ ਕਹਿ ਕੇ ਡਿਊਟੀ ਲਵਾ ਲਈ।
ਮੈਂ ਇੱਥੇ ਘਰੇ ਵੀ ਗੱਲ ਹੁੰਦੀ ਆ ਤਾਂ ਮੈਂ ਕਹਿੰਦਾ ਯਾਰ ਸਾਡਾ ਬੜਾ ਜੀ ਲੱਗਾ ਹੋਇਆ, ਵਾਪਸ ਆਉਣ ਨੂੰ ਜੀ ਨਹੀਂ ਕਰਦਾ।
ਹਾਂ, ਮੈਂ ਗੱਲ ਕਰ ਰਿਹਾ ਕਿ ਮਤਲਬ ਪੰਜਾਬ ਦੇ ਤਾਂ ਲੋਕ ਹਰ ਇੱਕ ਕਲਾਕਾਰ ਜਿਹੜਾ ਇਸ ਕਿਸਾਨੀ ਸੰਘਰਸ਼ ਦੇ ਵਿੱਚ ਆ, ਪਰ ਬਾਲੀਵੁੱਡ ਦੇ ਕਈ ਅਦਾਕਾਰ ਹੈਗੇ ਆ ਟਵੀਟ ਕਰ ਰਹੇ ਨੇ ਪੁੱਠੇ ਸਿੱਧੇ, ਸਾਡੀਆਂ ਬਜ਼ੁਰਗ ਮਾਤਾਵਾਂ ਨੂੰ ਲੈ ਕੇ ਕਰ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਕਹਿਣਾ ਸਿਰਫ ਇੰਨਾ ਕਿਹਾ ਕਿ ਦੇਖੋ, ਜਿੱਦਾਂ ਦੀ ਕਿਸੇ ਦੀ ਮਾਨਸਿਕਤਾ ਹੁੰਦੀ ਹੈ ਉਹ ਉੱਦਾਂ ਦੀ ਗੱਲ ਹੀ ਸੋਚ ਸਕਦਾ, ਉਹ ਉਹਦੇ ਬਾਹਰ ਨਹੀਂ ਸੋਚ ਸਕਦਾ। ਸੋ ਉਹਦੀ ਮਾਨਸਿਕਤਾ ਇਦਾਂ ਦੀ ਹੋਊਗੀ ਜਿਹੜੀ ਉਹਨੇ ਗੱਲ ਕੀਤੀ ਹੈ। ਤੇ ਮੇਰਾ ਜਵਾਬ ਤਾਂ ਇਗਨੋਰੈਂਸ ਹੀ ਹੈ। ਮੈਂ ਨਾ ਉਹਨੂੰ ਦੇਖਦਾ ਹਾਂ ਤੇ ਨਾ ਮੈਂ ਉਹਨੂੰ ਪੜ੍ਹਦਾ ਸੁਣਦਾ ਹਾਂ। ਮੇਰੇ ਵੱਲੋਂ ਤਾਂ ਪਹਿਲਾਂ ਹੀ ਬਾਈਕਾਟ ਸੀ, ਹੁਣ ਤਾਂ ਸ਼ੁਰੂ ਤਾਂ ਹੁਣ ਹੋ ਗਿਆ ਚੈਲੰਜ, ਮੇਰੇ ਵੱਲੋਂ ਪਹਿਲਾਂ ਹੀ ਸੀਗਾ।
ਸਭ ਤੋਂ ਪਹਿਲਾਂ ਹੀ ਇਹ ਤੁਹਾਡੇ ਵੱਲੋਂ ਸਭ ਤੋਂ ਪਹਿਲਾਂ ਹੀ ਸੀਗਾ।
ਸਾਡਾ ਵੀਰ ਰਣਜੀਤ ਬਾਵੇ ਵੀਰ ਨਾਲ ਤਾਂ ਪਹਿਲਾਂ ਹੀ ਹੋ ਚੁੱਕੀ ਆ, ਬਲੌਕ ਕੀਤਾ ਹੋਇਆ ਵੀਰੇ ਨੂੰ, ਹੈ ਨਾ। ਤਾਂ ਠੀਕ ਆ, ਇਹ ਸਰਕਾਰੀ ਟਾਊਟ ਹੁੰਦੇ ਨੇ ਕਈ ਲੋਕੀ, because ਕੁਛ ਕਈ ਵਾਰੀ ਨਾ ਕੀ ਹੁੰਦਾ, ਤੁਸੀਂ ਕੁਛ ਬਣਨ ਵਾਸਤੇ ਫੇਵਰਸ ਲਏ ਹੁੰਦੇ ਆ, ਮੁੜ ਕੇ ਉਹ ਫੇਵਰਸ ਰਿਟਰਨ ਕਰਨੇ ਬਹੁਤ ਔਖੇ ਹੁੰਦੇ ਆ, ਉਹ ਰਿਟਰਨ ਕਰਨ ਵਾਲੇ ਚੱਕਰ 'ਚ ਆਪਣਾ ਕਰੀਅਰ ਵੀ ਗਵਾ ਕੇ ਬਹਿੰਦੇ ਨੇ ਕਈ, ਤਾਂ ਉਹੀ ਉਹਦੇ ਨਾਲ ਹੋ ਰਿਹਾ ਮੈਨੂੰ ਲੱਗਦਾ।
ਪੰਜਾਬ ਵੱਲੋਂ ਤਾਂ ਬਾਈਕਾਟ ਹੋ ਗਈ ਉਹ।
ਉਹ ਤਾਂ ਡੈਫੀਨੇਟਲੀ ਹੋ ਗਈ ਹੈ ਜੀ, ਡੈਫੀਨੇਟਲੀ ਜੀ।
ਤਾਂ ਹੁਣ ਜਿਵੇਂ ਤੁਸੀਂ ਇੱਥੇ ਫਿਰ ਕਿੰਨਾ ਕੁ ਸਮਾਂ ਦੇ ਰਹੇ ਹੋ ਜਾਂ ਕਿੱਦਾਂ ਕਿੱਦਾਂ ਰੂਟੀਨ ਕੀ ਹੁੰਦੀ ਆ? ਸਾਡੀ ਤਾਂ ਮਾਈਕ ਚੱਕਿਆ, ਸਵੇਰੇ ਨਹਾਤੇ ਧੋਤੇ ਤੇ ਨਿਕਲ ਗਏ। ਬੀਰ ਸਿੰਘ ਹੁਣਾਂ ਦੀ ਕੀ ਰੂਟੀਨ ਆ ਵੈਸੇ? ਤੁਸੀਂ ਇੱਥੇ ਲਗਾਤਾਰ ਰਹਿ ਰਹੇ ਹੋ।
ਸਾਡੀ ਰੂਟੀਨ ਆ, ਪਹਿਲਾਂ ਤਾਂ ਇਹ ਹੈ ਕਿ ਉੱਠ ਕੇ ਸਵੇਰੇ ਜਿੰਨੇ ਵਜੇ ਵੀ ਉੱਠਿਆ ਜਾਵੇ, ਆਪਣਾ ਨਿਤਨੇਮ ਕਰਕੇ ਤਾਂ ਐ ਨੂੰ ਤੁਰੇ ਆਈਦਾ। ਰਸਤੇ 'ਚ ਗੱਲਾਂ ਬਾਤਾਂ ਕਰਦੇ ਆ, ਜਿੱਥੇ ਜਿਹੜੀ ਚੀਜ਼ ਲੱਗੇ ਪੁੱਛਦੇ ਆਈਦਾ ਕਿ ਕਮੀ ਹੈ, ਕੋਈ ਦਵਾਈ ਚਾਹੀਦੀ ਹੈ ਜਾਂ ਕਿਤੇ ਲੰਗਰ ਪਾਣੀ ਦੀ ਰਸਦ ਦੀ ਲੋੜ ਹੈਗੀ ਆ, ਉਹ ਦੇਖਦੇ ਹੋਏ ਸਟੇਜ ਵੱਲ ਨੂੰ ਆ ਜਾਈਦਾ ਹੈ। ਸਟੇਜ ਤੇ ਫਿਰ ਕੁਛ ਚਿਰ ਬਹਿ ਕੇ ਨੇੜੇ ਜੇ ਕੁਝ ਬੋਲਣਾ ਹੈ ਤਾਂ ਬੋਲ ਲਈਦਾ ਹੈ, ਜੇ ਨਹੀਂ ਤਾਂ ਫਿਰ ਬਹਿ ਕੇ ਨਿਕਲ ਜਾਈਦਾ ਹੈ। ਫਿਰ ਉਸ ਤੋਂ ਬਾਅਦ ਮੀਟਿੰਗਸ ਵਗੈਰਾ, ਕਦੀ ਜਥੇਬੰਦੀਆਂ ਨਾਲ, ਕਦੀ ਹਰਿਆਣੇ ਵਾਲੇ ਵੀਰਾਂ ਦੇ ਨਾਲ, ਕਦੇ ਰਾਜੂ ਭਾਜੀ ਹੋਣਾ ਦੇ ਨਾਲ, ਲੱਖੇ ਵੀਰ ਨਾਲ ਵੀ, ਦੀਪ ਵੀਰ ਨਾਲ ਵੀ ਮੀਟਿੰਗਸ ਕਰ ਰਹੇ ਹਾਂ। ਤਾਂ ਕੋਸ਼ਿਸ਼ ਸਿਰਫ ਇੰਨੀ ਹੈ ਕਿ ਆਪਾਂ ਇੱਕ ਬਿਹਤਰ ਫਰੰਟ ਜਿਹੜਾ ਆ, ਕਿਉਂਕਿ ਇਹ ਗੱਲ ਸਿਰਫ ਹੁਣ ਕਿਸਾਨੀ ਦੀ ਨਹੀਂ ਆ, ਮੈਨੂੰ ਲੱਗਦਾ ਕਿ ਜਿਹੜਾ ਅਵੇਅਰਨੈਸ ਕੈਂਪੇਨ ਇੱਕ ਸ਼ੁਰੂ ਹੋ ਚੁੱਕਾ ਆ, ਇਹਦੀ ਕੰਟੀਨਿਊਟੀ ਜ਼ਰੂਰੀ ਆ। ਹੁਣ ਅਸੀਂ ਬਿੱਲ ਭਾਵੇਂ ਰੱਦ ਕਰਾ ਵੀ ਲੈਂਦੇ ਆ, ਇਹਦੇ ਬਾਅਦ ਵੀ ਇਹ ਕੰਟੀਨਿਊਟੀ ਰਹਿਣੀ ਚਾਹੀਦੀ ਆ ਪੰਜਾਬ ਦੇ ਵਿੱਚ। ਇਹ ਅਵੇਅਰਨੈਸ ਜਿਹੜੀ ਆ ਇਹ ਖਤਮ ਨਹੀਂ ਹੋਣੀ ਚਾਹੀਦੀ। ਇਹ ਵਾਹਿਗੁਰੂ ਮਿਹਰ ਰੱਖੇ ਵੀ ਇਦਾਂ ਹੀ ਚੱਲਦੀ ਰਹੇ ਔਰ ਹਰੇਕ ਚੀਜ਼ ਦੇ ਉੱਤੇ ਅਸੀਂ ਕਾਊਂਟਰ ਕਰੀਏ, ਹਰੇਕ ਚੀਜ਼ ਦੇ ਉੱਤੇ ਅਵੇਅਰਨੈਸ ਰੱਖ ਕੇ ਸਾਨੂੰ ਪਤਾ ਹੋਵੇ ਵੀ ਹਾਂ ਇਹ ਸਾਡੇ ਹਿੱਤ 'ਚ ਹੈ ਕਿ ਸਾਡੇ ਅਗੇਂਸਟ ਹੈ। ਕਿਉਂਕਿ ਅਸੀਂ ਨੋਟਬੰਦੀ ਤੇ ਨਹੀਂ ਬੋਲੇ, ਅਸੀਂ GST ਤੇ ਨਹੀਂ ਬੋਲੇ, ਪਰ ਹੁਣ ਉਹ ਅਵੇਅਰਨੈਸ ਜਿਹੜੀ ਆ ਉਹ ਜਾਗਣੀ ਸ਼ੁਰੂ ਹੋਈ ਆ।
ਕਈ ਲੋਕ ਤਾਂ ਇਸ ਸੰਘਰਸ਼ ਦੇ ਰਾਹੀਂ ਗੁੱਸਾ ਕੱਢ ਰਹੇ ਆ ਕਿ ਅਸੀਂ ਬੋਲ ਨਹੀਂ ਸਕਦੇ, ਚਲੋ ਪੰਜਾਬ ਦੇ ਵਿੱਚ।
ਮੈਂ ਤਾਂ ਕਹਿੰਦਾ ਕਈ ਵੀਰ ਇੱਥੇ ਕਹਿੰਦੇ ਨੇ ਕਿ ਬਾਈ ਜੀ EVM machines ਵਾਲਾ ਕੰਮ ਵੀ ਨਾਲ ਦੇ ਲੱਗਦੇ ਕਰਾ ਦਿਓ ਜੇ,
ਅੱਛਾ,
ਇਹ ਐਰਕਾ VOTING ਉੱਤੇ ਨਹੀਂ ਹੋਣੀ ਚਾਹੀਦੀ।
ਵੀ ਉਹ ਵੀ ਨਾਲ ਹੀ ਰੱਖ ਲਓ ਮੁੱਦਾ।
ਹਾਂ, ਚਾਹੇ
RSS ਦਾ kangna ranaut ਕੁੱਤੀ ਆ।
ਤਾਂ ਚਲੋ ਇਹ ਹੁੰਦਾ ਮਸਲਾ ਵੀ ਇਹ ਵੀ ਤਾਂ ਜੋਸ਼ ਬਹੁਤ ਹੈ।
ਪਰ ਨਹੀਂ, ਇੱਥੇ ਹੋਸ਼ ਦੀ ਲੋੜ ਜ਼ਿਆਦਾ ਹੈ ਇਸ ਵੇਲੇ ਤੇ, ਕਿਉਂਕਿ ਐਨਰਜੀ ਬਹੁਤ ਹੁੰਦੀ ਆ, ਉਹਨੂੰ ਡਾਇਰੈਕਸ਼ਨ ਚਾਹੀਦੀ ਹੁੰਦੀ ਆ। ਸਾਡੇ ਵੀਰ ਜਿਹੜੇ ਇੱਥੇ ਪਹੁੰਚੇ ਹੋਏ ਆ, ਕਈ ਵਾਰੀ ਕਹਿੰਦੇ ਕਿ ਯਾਰ ਪੰਜਾਬ ਦੀ ਜਵਾਨੀ ਨਸ਼ਿਆਂ 'ਚ ਸੀ ਜਾਂ ਬਦਮਾਸ਼ੀ 'ਚ ਸੀ, ਗੁੰਡਾਗਰਦੀ 'ਚ ਸੀਗੀ। ਮੈਂ ਕਹਿੰਦਾ ਕਿ ਯਾਰ ਇੰਨੀ ਨਹੀਂ ਸੀ ਜਿੰਨਾ ਬਦਨਾਮ ਕੀਤਾ, ਤੇ ਜੇ ਸੀਗੀ ਵੀ ਤਾਂ ਉਹਦੇ ਕੋਲ, ਕਿਉਂਕਿ ਪੰਜਾਬ ਦੇ ਖੂਨ ਦੇ ਵਿੱਚ ਐਨਰਜੀ ਬਹੁਤ ਹੈ, ਤੇ ਐਨਰਜੀ ਨੂੰ ਜਦੋਂ ਸਹੀ ਡਾਇਰੈਕਸ਼ਨ ਨਹੀਂ ਮਿਲਦੀ, ਕੋਈ ਮੋਟੀਵੇਸ਼ਨ ਨਹੀਂ ਮਿਲਦੀ, ਤਾਂ ਉਹ ਡਿਸਪਰਸ ਹੋ ਜਾਂਦੀ ਹੈ, ਉਹ ਪੁੱਠੇ ਸਿੱਧੇ ਪਾਸੇ ਜਾ ਸਕਦੀ ਆ। ਪਰ ਹੁਣ ਮੋਟੀਵੇਸ਼ਨ ਮਿਲੀ ਹੋਈ ਆ। ਇੱਥੇ ਲੋਕਲਸ ਮੈਨੂੰ ਕੁੜੀਆਂ ਕਈ ਵਾਰੀ ਦੱਸਦੀਆਂ ਨੇ, ਈਵਨ ਰਿਪੋਰਟਰਸ ਵੀ ਦੱਸਦੀਆਂ ਨੇ ਕਿ ਅਸੀਂ ਜਦੋਂ ਆਉਂਦੇ ਜਾਂਦੇ ਹਾਂ ਤਾਂ ਸਾਨੂੰ ਐਂ ਲੱਗਦਾ ਕਿ ਅਸੀਂ ਪਰਿਵਾਰ 'ਚ ਤੁਰੇ ਫਿਰ ਰਹੇ ਹਾਂ, ਸਾਨੂੰ ਡਰ ਨਹੀਂ ਹੈਗਾ, ਕੋਈ ਖੌਫ ਨਹੀਂ ਹੈਗਾ ਕਿ ਇੰਨੇ ਮੁੰਡੇ ਖੜੇ ਆ, ਕੋਈ ਛੇੜਖਾਨੀ ਕਰੇਗਾ ਜਾਂ ਕਿੱਦਾਂ। ਉਲਟਾ ਸਗੋਂ ਸਾਡੀ ਰਾਖੀ ਕਰ ਰਹੇ ਨੇ, ਸਾਨੂੰ ਪੁੱਛ ਰਹੇ ਨੇ ਵੀ ਕੁਝ ਖਾਣ ਨੂੰ ਚਾਹੀਦਾ, ਪਾਣੀ ਤਾਂ ਨਹੀਂ ਚਾਹੀਦਾ, ਹੈ ਨਾ। ਸੋ ਉਹ ਐਨਰਜੀ ਦੇਖੋ ਵੀ ਕਿੰਨੀ ਸੋਹਣੀ ਆ।
ਮੈਂ ਤੁਹਾਨੂੰ ਇੱਕ ਬਿਆਨ ਯਾਦ ਕਰਾਉਣਾ, ਇਹ ਦਿੱਲੀ ਦਾ ਹੀ ਇੱਕ, ਮੈਂ ਨਾਮ ਤੇ ਨਹੀਂ ਲਵਾਂਗਾ, ਜਿਨ੍ਹਾਂ ਨੇ ਸੁਣਿਆ ਹੋਊਗਾ ਉਹਨਾਂ ਨੂੰ ਯਾਦ ਆ ਜਾਊਗਾ। ਇੱਕ ਵਾਰੀ ਪੰਜਾਬ ਚ ਆ ਕੇ ਕਹਿੰਦੇ ਸੀਗੇ ਕਿ 70% ਨੌਜਵਾਨ ਨਸ਼ੇ 'ਚ ਲੱਗ ਗਿਆ, ਪੰਜਾਬ ਖਤਮ ਹੋ ਗਿਆ। ਹੁਣ ਉਹਨਾਂ ਦੀ ਹਿੱਕ ਦੇ ਉੱਤੇ ਚੜ੍ਹ ਕੇ ਬੈਠਾ ਇਹ ਨੌਜਵਾਨ।
ਮੈਂ ਤਾਂ ਕਹਿੰਦਾ ਕਿ ਇਹ ਚਪੇੜ ਆ ਇਹ ਅੰਦੋਲਨ ਉਹਨਾਂ ਦੇ ਮੂੰਹ ਦੇ ਉੱਤੇ, ਜਿਹੜੇ ਸੋਚਦੇ ਸੀ ਕਿ 70% ਕਿੱਡੀ ਵੱਡੀ ਪਰਸੈਂਟੇਜ ਹੋ ਜਾਂਦੀ ਹੈ, 70% ਹੋ ਸਕਦਾ ਕਦੀ ਵੀ ਨਹੀਂ ਪੋਸੀਬਲ ਹੈਗਾ।
ਇਹ ਔਨ ਰਿਕਾਰਡ ਗੱਲਾਂ ਹੋਈਆਂ ਨੇ ਇਹ ਵਾਲੀਆਂ।
ਨਹੀਂ, ਕਹਿਣ ਲੱਗੇ ਨਾ ਫਲੋ ਫਲੋ 'ਚ ਮੇਰੇ ਅੱਗੇ ਬੜਾ ਕੁਝ ਬੋਲ ਜਾਂਦੇ ਆ, ਪਰ ਨਹੀਂ, ਇਦਾਂ ਦੀ ਗੱਲ ਨਹੀਂ ਹੈ। 70% ਤਾਂ ਹੋ ਹੀ ਨਹੀਂ ਸਕਦਾ, ਹੋ ਹੀ ਨਹੀਂ ਸਕਦਾ, ਕਿਉਂਕਿ ਅਸੀਂ ਵੀ ਪੰਜਾਬ 'ਚ ਅਸੀਂ ਰਹਿੰਦੇ ਹਾਂ ਪੰਜਾਬ ਦੇ ਵਿੱਚ, ਅਸੀਂ ਨਹੀਂ ਦੇਖਿਆ ਆਪਣੇ ਅਰਾਊਂਡ ਇੰਨਾ।
ਆਖਰੀ
ਤੁਸੀਂ ਘਰ ਘਰ ਘੁੰਮਦੇ ਹੋ, ਤੁਸੀਂ ਗਲੀ ਮੁਹੱਲੇ ਘੁੰਮਦੇ ਹੋ, ਤੁਸੀਂ ਵੀ ਨਹੀਂ ਦੇਖਿਆ ਹੋਊਗਾ।
ਇੰਨਾ ਮਹਿਸੂਸ ਨਹੀਂ ਕੀਤਾ ਜਿੰਨਾ ਬਣਾਇਆ ਗਿਆ ਸੀ। ਪੰਜਾਬ ਨੂੰ ਗਲੋਬਲ ਲੈਵਲ ਦੇ ਉੱਪਰ ਬੜਾ ਬਦਨਾਮ ਕਰਨ ਦੀ ਕੋਸ਼ਿਸ਼ ਹੋਈ, ਪਰ ਹੁਣ ਇਸ ਅੰਦੋਲਨ ਦੇ ਨਾਲ ਬੜੀ ਪੋਜ਼ਿਟਿਵ ਜਿਹੜਾ ਸੁਨੇਹਾ ਗਿਆ ਆ।
ਜੀ, ਐਗਜ਼ੈਕਟਲੀ ਗਿਆ ਆ। ਤਾਂ ਜਿਸ ਤਰੀਕੇ ਦੀ ਸ਼ਾਂਤੀ ਬਣਾ ਕੇ ਰੱਖੀ ਹੈ ਸਾਰਿਆਂ ਨੇ, ਉਹ ਬਹੁਤ ਵਧੀਆ ਰਿਹਾ ਹੈ ਸਾਰਾ ਕੁਝ।
ਆਖਰੀ ਸਵਾਲ ਆ ਮੇਰਾ ਕਿ ਵੈਸੇ ਤਾਂ ਤੁਹਾਡੇ ਵੀ ਬਹੁਤ ਸਾਰੇ ਸੋਰਸ ਬਣ ਗਏ ਹੋਣਗੇ ਹੁਣ, ਤੁਸੀਂ ਮੈਨੂੰ ਲੱਗਦਾ 3 ਮਹੀਨੇ ਹੋ ਗਏ ਆ ਇਸ ਲਾਈਨ ਵੱਲ ਨੂੰ ਨਿਕਲੇ ਹੋ, ਤਾਂ ਸੋਰਸ ਕੀ ਕਹਿੰਦੇ ਨੇ ਤੁਹਾਡੇ ਕਾਨੂੰਨ ਨੂੰ ਲੈ ਕੇ ਜਾਂ ਇਸ ਅੰਦੋਲਨ ਨੂੰ ਲੈ ਕੇ ਕੀ ਕਹਿੰਦੇ ਨੇ?
ਦੇਖੋ, ਮੈਂ ਅਜੇ ਕੁਝ ਵੀ ਇਦਾਂ ਦਾ ਬਿਆਨ ਦੇਣਾ ਨਹੀਂ ਚਾਹੁੰਦਾ। ਮੈਂ ਸਿਰਫ ਜਥੇਬੰਦੀਆਂ ਤੇ ਗੱਲ ਛੱਡ ਦੇਣੀ ਚਾਹੁੰਦਾ ਕਿ ਕੱਲ ਦੀ ਮੀਟਿੰਗ ਦੇ ਵਿੱਚ ਕੀ ਡਿਸਕਸ਼ਨਸ ਹੁੰਦੀਆਂ ਆ, ਔਨ ਟੇਬਲ ਕੀ ਉੱਥੇ ਆਫਰ ਕੀਤੇ ਜਾਂਦੇ ਆ ਜਾਂ ਬਿੱਲ ਰੱਦ ਹੁੰਦੇ ਆ ਜਾਂ ਕਿੱਦਾਂ। ਚਾਹੁੰਦੇ ਤਾਂ ਅਸੀਂ ਸਾਰੇ ਇਹੋ ਆ ਕਿ ਬਿੱਲ ਰੱਦ ਹੋਣ, ਪਰ ਔਨ ਟੇਬਲ ਡਿਸਕਸ਼ਨ ਕਿਹੜੇ ਪਾਸੇ ਨੂੰ ਜਾਂਦੀ ਆ ਉਹ ਦੇਖਣਾ ਵਾ। ਤੇ ਅਰਦਾਸ ਇਹੀ ਆ ਕਿ ਜੋ ਆਪਾਂ ਟੀਚਾ ਸੋਚ ਕੇ ਨਿਕਲੇ ਹੋਏ ਆ, ਜਿਹੜੀਆਂ 8 ਗੱਲਾਂ ਜਥੇਬੰਦੀਆਂ ਨੇ ਆਖੀਆਂ ਸੀ ਕਿ ਆ 8 ਮੰਗਾਂ ਦੇ ਉੱਤੇ ਕੰਮ ਕੀਤਾ ਜਾਊਗਾ, ਉਹ ਅੱਠੇ ਦੀਆਂ ਅੱਠੇ ਕਬੂਲ ਕਰ ਲਈਆਂ ਜਾਣ।
ਅਖੀਰ ਦੇ ਵਿੱਚ ਕੋਈ ਇਸ ਅੰਦੋਲਨ ਨੂੰ ਲੈ ਕੇ, ਇਸ ਸੰਘਰਸ਼ ਨੂੰ ਲੈ ਕੇ ਕੁਝ ਲਿਖਿਆ ਹੋਵੇ, ਜੇ ਤੁਸੀਂ ਗਾ ਕੇ ਸੁਣਾ ਦਿਓ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜੂਗੀ।
ਮੈਂ ਇੱਥੇ ਕੁਝ ਜ਼ਿਆਦਾ ਲਿਖ ਹੀ ਨਹੀਂ ਪਾ ਰਿਹਾ, ਕਿਉਂਕਿ ਦਿਨ ਰਾਤ ਇਹਨਾਂ ਵੀਰਾਂ ਦੇ ਨਾਲ ਮਿਲਦੇ ਜੁਲਦੇ ਜਾਂ ਸੇਵਾ ਕਰਨ ਲੱਗ ਜਾਈਦਾ ਆ, ਕਦੇ ਖਾਲਸਾ ਏਡ ਦੇ ਲੰਗਰ ਤੇ ਚਲੇ ਜਾਈਦਾ ਆ, ਕਦੇ ਯੂਨਾਈਟਿਡ ਸਿੱਖਸ ਤੇ ਚਲੇ ਜਾਈਦਾ ਆ, ਕਦੇ ਹਰਿਆਣੇ ਵਾਲੇ ਵੀਰਾਂ ਨਾਲ ਕੋਈ ਨਾ ਕੋਈ ਕਰ ਲਈਦੀ ਆ ਸੇਵਾ, ਤਾਂ ਲਿਖਣ ਦਾ ਮੌਕਾ ਨਹੀਂ ਮਿਲ ਪਾ ਰਿਹਾ। ਪਰ ਇੱਕ ਚੀਜ਼ ਮੈਂ ਕਹੂੰਗਾ ਕਿ ਬਹੁਤ ਅਸੀਸਾਂ ਤੇ ਬਹੁਤ ਪਿਆਰ ਮਿਲ ਰਿਹਾ ਹੈ ਮੈਨੂੰ। ਬੈਠੇ ਨੂੰ ਦਿੱਲੀ ਦੀ ਜੂਹ ਉੱਤੇ ਮੇਰੇ ਆਪਣੇ ਮੇਰਾ ਪਰਿਵਾਰ ਮਿਲ ਰਿਹਾ ਹੈ ਜੀ।
ਧੰਨਵਾਦ, ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਗੱਲਬਾਤ ਕੀਤੀ। ਸੋ ਬੀਰ ਸਿੰਘ ਨੇ ਹਮੇਸ਼ਾ ਦੀ ਤਰ੍ਹਾਂ ਬੜੇ ਮਿੱਠੇ ਬੋਲਾਂ ਦੇ ਨਾਲ, ਵਿਸਥਾਰ ਦੇ ਨਾਲ ਗੱਲਬਾਤ ਕੀਤੀ ਹੈ। ਸੋ ਕੱਲ ਦੀ ਮੀਟਿੰਗ ਦੇ ਉੱਪਰ ਬਹੁਤ ਆਸਾਂ ਨੇ, ਪੂਰੇ ਦੇਸ਼ ਦੀ ਨਿਗਾਹ ਆ, ਤਾਂ ਦੇਖਦੇ ਹਾਂ ਕਿ ਕੱਲ ਨੂੰ ਕੀ ਹੁੰਦਾ ਹੈ। ਕੈਮਰਾਮੈਨ ਮਨੀਸ਼ ਦੇ ਨਾਲ ਮਨਦੀਪ ਸਿੰਘ, daily post punjabi.